ਮੇਰਾ ਨਾਮ ਡਾਕਟਰ ਸਤੀਸ਼ ਗਰਗ ਹੈ। ਮੈਂ ਪਿੰਡ ਮਗਰ ਸਾਹਿਬ ਵਿੱਚ ਜੋ ਸਰਕਾਰ ਨੇ ਆਮ ਆਦਮੀ ਕਲੀਨਿਕ ਖੋਲ੍ਹਿਆ ਹੈ, ਉੱਥੇ ਡਾਕਟਰ ਦੇ ਤੌਰ ਤੇ ਸੇਵਾ ਨਿਭਾ ਰਿਹਾ ਹਾਂ। ਸਰਕਾਰ ਨੇ ਪਿਛਲੇ ਸਾਲ ਹੀ ਇੱਥੇ ਆਮ ਆਦਮੀ ਕਲੀਨਿਕ ਖੋਲ੍ਹਿਆ ਹੈ, ਜਿਸ ਦੇ ਤਹਿਤ ਕਾਫੀ ਲੋਕਾਂ ਨੂੰ ਇੱਥੇ ਸਿਹਤ ਸਹੂਲਤਾਂ ਦਾ ਲਾਭ ਹੋ ਰਿਹਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਇੱਕ ਬੜਾ ਹੀ ਵਧੀਆ ਨਵਾਂ ਕਦਮ ਉਠਾਇਆ ਹੈ, ਉਹ ਹੈ ਕਿ ਇੱਥੇ ਗਰਭਵਤੀ ਔਰਤਾਂ ਨੂੰ ਅਲਟਰਾਸਾਊਂਡ ਦੀ ਫ੍ਰੀ ਸੁਵਿਧਾ ਪ੍ਰੋਵਾਈਡ ਕੀਤੀ ਜਾਂਦੀ ਹੈ। ਪਹਿਲਾਂ ਮਰੀਜ਼ਾਂ ਨੂੰ ਅਲਟਰਾਸਾਊਂਡ ਕਰਵਾਉਣ ਦੇ ਲਈ 2-2 ਹਜ਼ਾਰ, 3-3 ਹਜ਼ਾਰ ਰੁਪਏ ਮਰੀਜ਼ ਗਰਭਵਤੀ ਔਰਤ ਨੂੰ ਦੇਣਾ ਪੈਂਦਾ ਸੀ, ਬਟ ਹੁਣ ਸਰਕਾਰ ਨੇ ਕੁਝ ਅਲਟਰਾਸਾਊਂਡ ਸੈਂਟਰਾਂ ਨੂੰ ਇੰਪੈਨਲ ਕੀਤਾ ਹੈ, ਜਿਸ ਦੇ ਵਿੱਚ ਅਸੀਂ ਇੱਥੋਂ ਗਰਭਵਤੀ ਔਰਤਾਂ ਨੂੰ ਭੇਜਦੇ ਹਾਂ ਤੇ ਉਸ ਦਾ ਸਾਰਾ ਖਰਚਾ ਸਰਕਾਰ ਉਠਾਉਂਦੀ ਹੈ। ਇਹ ਸਭ ਦੇ ਲਈ ਮੈਂ ਪੰਜਾਬ ਸਰਕਾਰ ਦਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਲੋਕਾਂ ਦੇ ਲਈ ਇੰਨੀ ਵਧੀਆ ਸਹੂਲਤ ਬਣਵਾਈ ਤੇ ਸਾਨੂੰ ਵੀ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।